ਜੀ ਉਜੀ ਵਾਹਿਗੁਰੂ ਵਾਹਿਗੁਰੂ ਇਹ ਮਨ ਨੂੰ ਜਗਾਣਾ ਵਾਸਤੇ ਤੇ ਮਨ ਕਦੋਂ ਜਾਗੇਗਾ ਮਨ ਸੁਣੇ ਮਨ ਨਹੀਂ ਸੁਣਦਾ ਉਹ ਕੇ ਨਹੀਂ ਸੁਣਦਾ 50 ਸਾਲ ਤੋਂ ਜਿਹੜੀ ਗੱਲ ਮੈਂ ਤੁਹਾਡੇ ਸਾਹਮਣੇ ਕਰ ਰਿਹਾ ਨਾ ਇਹਦੇ ਵਿੱਚ ਅਸਫਲਤਾ ਹੈ ਮਨ ਨਹੀਂ ਸੁਣਦਾ ਮਨ ਬੋਲਦਾ ਹੈ ਇਹਦੀ ਬੋਲਣ ਦੀ ਆਦਤ ਹੈ ਉਹ ਜ਼ਬਾਨੇ ਵੀ ਬੋਲੇ ਤੇ ਮਨ ਵੀ ਬੋਲੇ ਤੇ ਕੌਣ ਸੁਣੇ ਫਿਰ ਹਰ ਇੱਕ ਦੀ ਕੋਸ਼ਿਸ਼ ਆਉਂਦੀ ਹੈ ਦੂਜਾ ਸੁਣੇ ਜੀ ਦੂਜਾ ਸੁਣੇ 10-10 ਹੌਰਨ ਲਾਇਉਂਦੇ ਨੇ ਪੰਜਾਬ ਦੇ ਪਿੰਡਾਂ 'ਚ ਗੁਰਦੁਆਰੇ 'ਚ ਦੋ ਬੰਦੇ ਨਹੀਂ ਬੈਠੇ ਹੁੰਦੇ ਤੇ ਮੈਂ ਜਦ ਪੁੱਛ ਬੈਠਾ ਇਹ 10 ਹੌਰਨ ਲਾਇਨੇ ਪਿੰਡ ਸੁਣੇ ਆ ਦੋਗੇ ਪਿੰਡ ਸੁਣੇ ਤੂੰ ਵੀ ਸੁਣਿਆ ਕਦੀ ਸੁਣਨਾ ਸੌਖੀ ਖੇਡ ਨਹੀਂ ਹੈ ਕਠਨਾ ਹੈ ਅਗਰ ਮਨ ਸੁਣ ਲਵੇ ਤਾਂ ਮਨ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ ਹੁਣ ਖਾਸ ਨੁਕਤੇ ਤੁਹਾਡੇ ਸਾਹਮਣੇ ਰੱਖਦੇ ਆ ਇਹਨਾਂ 15 ਮਿੰਟਾਂ 'ਚ ਗੱਲ ਪਕੜ ਲੈ ਚਾ ਜਾਏ ਜਦ ਮਨੁੱਖ ਬੋਲਦਾ ਹੈ ਬੋਲਣ ਦਾ ਫੁਰਨਾ ਪੈਦਾ ਹੁੰਦਾ ਹੈ ਪਵਨ ਨਾਭੀ ਨਾਲ ਟਕਰਾਂਦੀ ਹੈ ਦੇਹੀ ਮਾਟੀ ਬੋਲੇ ਪਵਨ ਅਸੀਂ ਬੋਲਦੇ ਹਾਂ ਪਵਨ ਤਤ ਕਰਕੇ ਬੋਲਣਾ ਪਵਨ ਤਤ ਦੀ ਪ੍ਰਕਿਰਤੀ ਹੈ ਇਸ ਵਾਸੇ ਪਵਨ ਨੂੰ ਬਾਕੀ ਤਤਾਂ ਦੇ ਚ ਗੁਰੂ ਕਿਹਾ ਹੈ ਅਗਰ ਮਨੁੱਖ ਬੋਲੇ ਨਾ ਤਾਂ ਸੰਬੰਧ ਜੁੜਦੇ ਨਹੀਂ ਬੋਲ ਕੇ ਹੀ ਸੰਬੰਧ ਟੁੱਟਦੇ ਨੇ ਬੋਲ ਕੇ ਹੀ ਸੰਬੰਧ ਜੁੜਦੇ ਨੇ ਟੁੱਟ ਗਈ ਪ੍ਰੀਤ ਬੁਰ ਬੋਲ ਇੱਕ ਬੁਰਾ ਬੋਲ ਬੋਲਿਆ ਕਈ ਸਾਲਾਂ ਦੀ ਦੋਸਤੀ ਦੁਸ਼ਮਣੀ ਚ ਬਦਲ ਗਈ ਗੰਢ ਪਰੀਤੀ ਮਿੱਠੇ ਬੋਲ ਇੱਕ ਮਿੱਠਾ ਬੋਲ ਬੋਲਿਆ ਉਪਰ ਮਨੁੱਖ ਆਪਣਾ ਹੋ ਗਿਆ ਮਨੁੱਖੀ ਦੁਨੀਆ ਚ ਖੇਡ ਸਾਰੀ ਬੋਲਾਂ ਦੀ ਹੈ ਤੇ ਬੋਲਣਾ ਪਵਨ ਕਰਕੇ ਐਸਾ ਐਸੇ ਸਤਗੁਰੂ ਸੁਣੋ ਗੁਰੂ ਕਹਿੰਦੇ ਨੇ ਦੇਹੀ ਮਾਟੀ ਬੋਲੇ ਪਵਨ ਜੈਸੇ ਮਨ ਦੇ ਚ ਫੁਰਨਾ ਪੈਦਾ ਹੁੰਦਾ ਹੈ ਬੋਲਣਾ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਭੀ ਥੋੜੀ ਜਿਆ ਖੁੱਲਦੀ ਹੈ ਜਿਵੇਂ ਖੁਲਦੀ ਉੱਥੋਂ ਆਵਾਜ਼ ਉੱਠਦੀ ਹੈ ਉਸ ਆਵਾਜ਼ ਨੂੰ ਕਹਿੰਦੇ ਨੇ ਪਰਾ ਇੱਕ ਧੁਨ ਤੇ ਹੁੰਦੀ ਹੈ ਉਹਦੇ ਵਿੱਚ ਅੱਖਰ ਨਹੀਂ ਹੁੰਦੇ ਇੱਕ ਧੁਨ ਉੱਠਦੀ ਹੈ ਉਹ ਜਦ ਹਿਰਦੇ ਤੱਕ ਪਹੁੰਚਦੀ ਹੈ ਉਹਨੂੰ ਅੱਖਰ ਮਿਲਦੇ ਨੇ ਫਿਰ ਇਹਨੂੰ ਕਹਿੰਦੇ ਨੇ ਪਸੰਦੀ ਬੜੇ ਧਿਆਨ ਨਾਲ ਸੁਣਨਾ ਉਹੀ ਆਵਾਜ਼ ਜਦ ਕੰਠ ਤੱਕ ਪਹੁੰਚਦੀ ਹੈ ਉਹਨੂੰ ਕਹਿੰਦੇ ਨੇ ਮਧਮਾ ਪੂਰਾ ਵਾਕ ਬਣ ਜਾਂਦਾ ਜੋ ਜ਼ਬਾਨ ਨੇ ਕਹਿਣਾ ਤੇ ਜ਼ਬਾਨ ਬਿਆਨ ਕਰ ਦਿੰਦੀ ਐ ਨੂੰ ਕਹਿੰਦੇ ਨੇ ਬੈਖਰੀ ਪਰ ਆ ਪਸੰਤੀ ਮਦਮਾ ਬੈਖਰੀ ਨਾਭੀ ਤੋਂ ਆਵਾਜ਼ ਕਦੋਂ ਉੱਠਦੀ ਏ ਜਦ ਪਵਨ ਟਕਰਾਂਦੀ ਏ ਤੇ ਪਵਨ ਕਦੋਂ ਟਕਰਾਂਦੀ ਏ ਜਦ ਮਨ ਦੇ ਚ ਫੁਰਨਾ ਪੈਦਾ ਹੋਵੇ ਬੋਲਣਾ ਬੋਲਣਾ ਪਵਨ ਨਾਭੀ ਨਾਲ ਟਕਰਾਂਦੀ ਏ ਨਾਭੀ ਤੋਂ ਧੋਨੋ ਉੱਠਦੀ ਏ ਹਿਰਦੇ ਤੱਕ ਪਹੁੰਚਦੀ ਏ ਅੱਖਰ ਮਿਲਦੇ ਨੇ ਇਹ ਕਮ ਸਾਰਾ ਤੇਜ਼ੀ ਨਾਲ ਆਟੋਮੈਟਿਕ ਹੁੰਦਾ ਏ ਇਹਨੂੰ ਪਸੰਤੀ ਕਹਿੰਦੇ ਨੇ ਇਹ ਫਿਰ ਕੰਠ ਤੱਕ ਪਹੁੰਚਦੀ ਹੈ ਪੂਰਾ ਵਾਕ ਬਣ ਜਾਂਦਾ ਹੈ ਜੋ ਕਹਿਣਾ ਇਹਨੂੰ ਮਦਮਾ ਕਹਿੰਦੇ ਨੇ ਤੇ ਜ਼ਬਾਨ ਬਿਆਨ ਕਰ ਦਿੰਦੀ ਹੈ ਇਹਨੂੰ ਬੈਖਰੀ ਕਹਿੰਦੇ ਨੇ ਪਰਾ ਪਸੰਧੀ ਮਦਮਾ ਬੈਖਰੀ ਇਹ ਜਿਹੜੀ ਬੈਖਰੀ ਬਾਣੀ ਹੈ ਵਾਹਿਗੁਰੂ ਵਾਹਿਗੁਰੂ ਬੈਖਰੀ ਹੈ ਹੁਣ ਇਹਨੂੰ ਪਰਾ ਕਰਨਾ ਹੈ ਜਿੱਥੋਂ ਇਹ ਧੁਨ ਉੱਠੀ ਹੈ ਉੱਥੇ ਲੈ ਜਾਣੀ ਹੈ ਇਹਨੂੰ ਗੁਰਬਾਣੀ ਇੰਜ ਕਹਿੰਦੀ ਏ ਉਲਟੀ ਗੰਗਾ ਜਮਨ ਮਿਲਾਓ ਗੰਗਾ ਜਿੱਥੋਂ ਨਿਕਲੀ ਏ ਜਿੱਥੋਂ ਜਨਮੇ ਐ ਉਲਟਾ ਕੇ ਹੁਣ ਇਸਨੂੰ ਉੱਥੇ ਹੀ ਲੈ ਜਾਣਾ ਜਿੱਥੋਂ ਨਿਕਲੀ ਏ ਹੁਣ ਦਰਿਆ ਜਿੱਥੋਂ ਨਿਕਲਿਆ ਉਸੇ ਜਗ੍ਹਾ ਤੇ ਵਾਪਸ ਲੈ ਜਾਣਾ ਅਕਸਰ ਦਰਿਆ ਸੈਂਡ ਪਰਸੈਂਟ ਕਰੀਬਨ ਪਹਾੜਾਂ ਤੋਂ ਨਿਕਲਦੇ ਨੇ ਉਚਾਈਆਂ ਤੋਂ ਆਉਂਦੇ ਨੇ ਤੇ ਦਰਿਆ ਨੂੰ ਪਲਟਾ ਕੇ ਉੱਥੇ ਹੀ ਲੈ ਜਾਣਾ ਜਿੱਥੋਂ ਨਿਕਲਿਆ ਹੈ ਕਠਨ ਜ਼ਮੀਨ ਦੇ ਉੱਤੇ ਮਨੁੱਖ ਇਸ ਤਰ੍ਹਾਂ ਨਹੀਂ ਕਰ ਸਕਦਾ ਹੋਇਆ ਨਹੀਂ ਅੱਜ ਤੱਕ ਕਾਮਯਾਬੀ ਨਹੀਂ ਹੋਈ ਐਸਾ ਹੋ ਨਹੀਂ ਸਕਦਾ ਜਿੱਥੋਂ ਗੰਗਾ ਨਿਕਲੀ ਹੈ ਗੰਗੋਤਰੀ ਤੋਂ ਬਦਰੀ ਨਾ ਰਹਿਣ ਤੋਂ ਵੀ ਪਰੇ ਹੈ ਗਾਲਬਨ 32000 ਫੁੱਟ ਹੈ ਐਵਰੈਸਟ ਜਿੰਨੀ ਉਚਾਈ ਹੈ ਐਵਰੈਸਟ 35000 ਫੁੱਟ ਕਹਿ ਦਿੰਦੇ ਨੇ ਇਹ ਜ਼ਰਾ ਥੋੜੀ ਜਿਹੀ ਘੱਟ ਲੇਕਿਨ ਉਸ ਵਰਗੀ ਹੈ ਉਤਨੀ ਵੀ ਖੜੀ ਹੈ उथों निकलती है ये गंगा हम कबीर कहें जिथों निकली है उथे ही ले जाने पलटा के उथे ही ले जाना ये धुन जिथों उल्ट निकली है पलटा के वापस ले जाने है। धुन जो नीत तो उठीए जबान दे राही प्रगट हो कन्ना दे होना वापस जाएगी सर्वनन गोविंद गुण सुनो और गाओ रसना गीत इस धुन नो जुबान दे नाल बार प्रगटाणा बड़ा आसान है सारा दिन गपशप चलती रहती है वाहेगुरु वाहेगुरु भी दो-दो घंटे चलता रहता है এবੀ ਮੈਰਜ਼ ਕਰਦੇ ਆ ਇੱਕੋ ਦਫਾ ਵਾਹਿਗੁਰੂ ਆਖਣ ਨਾਲ ਮਨੋਕ ਵਾਹਿਗੁਰੂ ਦਾ ਰੂਪ ਹੋ ਜਾਂਦਾ ਇੱਕੋ ਹੀ ਦਫਾ ਇੱਕ ਚਿੱਤ ਜਾਏ ਇੱਕ ਛਿਨ ਤੇ ਆਇਓ ਕਾਲ फास के बीच ना ਆਇਓ ਚਲੋ ਮੈਂ ਇੰਜ ਕਹਿ ਦਿਆਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਮਿਟੇਗਾ ਇੱਕ ਦੁੱਖ ਵੀ ਨਹੀਂ ਮਿਟੇਗਾ ਇੱਕ ਦਫਾ ਵਾਹਿਗੁਰੂ ਆਖਦੇ ਆ ਕਰੋੜਾਂ ਪਾਪ ਮਿਟ ਜਾਂਦੇ ਨੇ ਕਰੋੜਾਂ ਦੁੱਖ ਮਿਟ ਜਾਂਦੇ ਨੇ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ ਸੌਖਾ ਬਹੁਤ ਸੌਖਾ ਹੈ ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ ਹੈ ਬਹੁਤ ਔਖਾ ਹੈ ਜ਼ਬਾਨ ਬੋਲੇ ਤੇ ਮਨ ਪੂਰੀ ਕਾਗਰਤਾ ਨਾਲ ਸੁਣੇ ਔਕ। ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਮਤਾਂ ਕਿਦਰ ਇੱਕ ਦਫਾ ਵਾਹਿਗੁਰੂ ਕਹਿਣ ਦੀ ਜਾਂਚ ਆ ਜਾਏ। ਬਸ ਇੰਨੀ ਬੰਦ। ਖੇੜ ਇੱਕ ਦਫਾ ਨਾਲ ਬਣੇਗੀ ਦੋ ਦਫਾ ਨਾਲ ਨਹੀਂ। ਪ੍ਰਭੂ ਦੇ ਨਾਮ ਦੀ ਇਤਨੀ ਮਹਿਮਾ ਇੱਕ ਦਫਾ ਨਾਲ ਗਲ ਬਣੇਗੀ। ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ। ਕੀੜਾ ਇੱਕ ਦਫਾ ਜ਼ਬਾਨ ਉਚਾਰਨ ਕਰੇ ਵਾਹਿਗੁਰੂ ਉਠੀ ਤੇ ਧਨ ਨਾਬੀਤ ਹੋਏ। तो ये धुन वापस ना बी तक जाए हूँ सुन के जाएगे मिनट थोड़े रह गए इस गल पूरी करा जैसे मनुख एकाग्रता सुनेगा ये धुन कना दे राही वापस जाएगी जिस रस्ते तो आई आईए जाएगी उसे रस्ते तो वापस जैसे धुन कंठ तक पहुँची ऐसे मनुखन वाहेगुरू वाहगुरू आखण् रस आएगा ਇਹਦੀ ਧੁੰ ਮਦਮਾ ਤੱਕ ਪਹੁੰਚ ਗਈ ਹੈ ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ ਜਿਵੇਂ ਭੋਜਨ ਦੀ ਬੁਰਕੀ ਮੋਜ ਪਾਈ ਸਵਾਦ ਤੇ ਆ ਗਿਆ ਪਰ ਇਹ ਭੋਜਨ ਅਜੇ ਖੂਨ ਨਹੀਂ ਬਣਿਆ ਅਜੇ ਨਸਾਂ ਦੇ ਚਰਦੇਸ਼ ਨਹੀਂ ਪਿਆ ਕਰਦਾ ਅਜੇ ਗੰਠ ਤੋਂ ਥੱਲੇ ਹੀ ਨਹੀਂ ਗਿਆ ਅਜੇ ਮਾਸ ਨਹੀਂ ਬਣਿਆ ਅਜੇ ਚਰਬੀ ਨਹੀਂ ਬਣਿਆ ਅਜੇ ਖੂਨ ਨਹੀਂ ਬਣਿਆ ਸਵਾਦ ਤੇ ਆ ਗਿਆ ਜਿਹਨੂੰ ਵਾਹਿਗੁਰੂ ਆਖਣ ਦਾ ਸਵਾਦ ਹੀ ਨਹੀਂ ਆ ਰਿਹਾ ਯਕੀਨ ਨਾ ਜਾਣੋ ਅਜੇ ਮਦਮਾਂ ਦੀ ਖੇਡ ਵੀ ਨਹੀਂ ਬਣੀ ਅਜੇ ਇੰਜ ਕਹਿ ਲੋ ਬੁਰਕੀ ਮੂੰਹ ਚ ਵੀ ਕੋਈ ਨਹੀਂ ਗੁਰਸਾਖੀ ਮਾਫ ਵਾਹਿਗੁਰੂ ਆਖਣ ਦਾ ਸਵਾਦ ਆ ਗਿਆ ਇਸ ਨੂੰ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨਕਾ ਦਾਸਨ ਦਸਨਾ ਜ਼ਬਾਨ ਤੇ ਵਸ ਗਿਆ ਪਹਿਚਾਣ ਇਹ ਵਾਹਿਗੁਰੂ ਕਹਿੰਦਾ ਰਸ ਨਾਲ ਭਰ ਜਾਂਦਾ ਇਹ ਬਾਣੀ ਜਪਦਾ ਰਸ ਨਾਲ ਭਰ ਜਾਂਦਾ ਇਹ ਬੇਰਸੇ ਬਾਣੀ ਨਹੀਂ ਜਾਪਦਾ ਕਾਰਨ ਸ਼ਬਦ ਗਹਿਰਾ چلا ਜਾਂਦਾ ਹੈ કંਠ ਤੱਕ ਇਤਨਾ ਸੁਣਦਾ ਅਜੇ ਇਤਨੀ ਗਹਿਰਾਈ ਹੈ ਸੇਜੇ ਸੇਜੇ ਇਹ ਹੋਰ ਗਹਿਰਾ چلا ਜਾਏ ਪਸੰਤੀ ਸਰੋਤ ਇਤਨੀ ਗਹਿਰੀ ਹੋ ਜਾਏ ਜਿੰਨੀ ਸਰੋਤ ਗਹਿਰੀ ਹੋਵੇਗੀ ਉਤਨਾ ਆਨੰਦ ਵਧੇਗਾ ਉਤਨਾ ਅਨੁਭਵ ਵਧੇਗਾ ਉਤਨਾ ਗਿਆਨ ਹੋਵੇਗਾ ਐਸਾ ਮਨੁੱਖ ਅਨਾਹਦ ਨਾਦ ਸੁਣਨ ਲੱਗ ਪੈਂਦਾ ਕਿਹੜਾ ਅਨਾਹਦ ਨਾਦ ਜਿਸ ਨਾਦ ਤੋਂ ਸਾਰਾ ਬ੍ਰਹਿਮੰਡ ਪੈਦਾ ਹੋਇਆ ਕੀਤਾ ਪਸਾਓ ਏਕੋ ਕਵਾਓ ਪਿਸਤੇ ਹੋਏ ਲੱਖ ਦਰਿਆਓ ਐਸਾ ਮਨੁੱਖ ਅਨਾਹਦ ਦੀ ਧੁਨੀ ਸੁਣਨ ਲੱਗ ਪੈਂਦਾ ਮੈਂ ਆਪਣੀ ਜ਼ਿੰਦਗੀ ਚ ਪੰਜ ਸੱਤ ਮਨੁੱਖ ਤੇ ਐਸੇ ਦੇਖੇ ਆ ਜੋ ਅਨਾਹਦ ਸੁਣਦੇ ਸੀ ਕੱਲ ਵੀ ਇੱਕ ਸੱਜਣ ਇੱਥੇ ਮੈਨੂੰ ਮਿਲਿਆ ਅੱਜ ਤੇ ਬੈਠਿਆ ਨਹੀਂ ਹੈ ਮੈਨੂੰ ਇਸ ਤਰ੍ਹਾਂ ਕਹਿਣ ਲੱਗ ਪਿਆ ਕੁ ਚਿਹਰਾ ਉਸ ਦਾ ਲੱਗਦਾ ਸੀ ਮੈਨੂੰ ਕੁਝ ਬੋਲਾਂ ਦੀ ਸੱਚਾਈ ਵੀ ਲੱਗਦੀ ਸੀ ਫਿਰ ਮੁਖ्तसर ਮਹਿਰਜ਼ ਕਰਾਂ ਆਹਤ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੁੰਦਾ ਹੈ ਅਨਾਹਦ ਜੋ ਪ੍ਰਮਾਤਮਾ ਤੋਂ ਆਵਾਜ਼ ਆਈਏ ਉਹ ਆਵਾਜ਼ ਜਿਸ ਤੋਂ ਬ੍ਰਹਿਮੰਡ ਬਣਿਆ ਮਾਂ-ਬਾਪ ਤੋਂ ਸ਼ਰੀਰ ਆਇਆ ਹੈ ਤਾਂ ਸ਼ਰੀਰ ਵਿੱਚ ਮਾਂ-ਬਾਪ ਦੀ ਅੰਸ਼ ਮੌਜੂਦ ਹੈ ਆਵਾਜ਼ ਤੋਂ ਸ਼ਬਦ ਤੋਂ ਬ੍ਰਹਿਮੰਡ ਆਇਆ ਹੈ ਤਾਂ ਸ਼ਬਦ ਬ੍ਰਹਿਮੰਡ ਦੇ ਵਿੱਚ ਮੌਜੂਦ ਹੈ ਇਸ ਸਰੀਰ ਦੇ ਚ ਮਾਂ ਬਾਪ ਦੀ ਅਨਸ ਮੌਜੂਦ ਹੈ ਕਿਉਂਕਿ ਮਾਂ ਬਾਪ ਤੋਂ ਸਰੀਰ ਆਇਆ ਮਾਂ ਕੀ ਰਕਤ ਪਿਤਾ ਬਿੰਦਾਰਾ ਸ਼ਬਦ ਤੋਂ ਬ੍ਰਹਿਮੰਡ ਆਇਆ ਹੈ ਤਾਂ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਉਸ ਸ਼ਬਦ ਨੂੰ ਆਨਾਹਦ ਨਾਦ ਕਹਿੰਦੇ ਨੇ ਪ੍ਰਮਾਤਮਾ ਦੀ ਆਵਾਜ਼ ਕਹਿੰਦੇ ਨੇ ਇਹ ਧੁਨ ਵਾਪਸ ਪਸੰਤੀ ਹਿਰਦੇ ਤੱਕ ਪਹੁੰਚਾ ਐ ਐਸਾ ਮਨੁੱਖ ਆਨਾਹਦ ਨਾਦ ਸੁਣਦਾ ਹੁਣ ਥੋੜਾ ਜਿਹਾ ਪੜਾਅ ਰਹਿ ਗਿਆ ਇੱਥੇ ਮਨੁੱਖ ਬੜੇ ਤਰਲੇ ਲੈਂਦਾ ਹੈ ਪ੍ਰਭੂ ਤੇਰੀ ਆਵਾਜ਼ ਤੇ ਸੁਣਾਈ ਦੇ ਰਹੀ ਹੈ ਹੁਣ ਤੈਨੂੰ ਦੇਖਣ ਦਾ ਚਾਰ ਹੈ ਐਸੇ ਮਨੁੱਖ ਨੂੰ ਕਹਿ ਦਿੰਦੇ ਨੇ ਇਹ ਦਰ ਤੱਕ ਪਹੁੰਚ ਗਿਆ ਕਿਉਂਕਿ ਅਨਾਹਤ ਤੋਂ ਉਤਪਤੀ ਸੀ ਨਾ ਇਹ ਦਰ ਤੱਕ ਪਹੁੰਚ ਗਿਆ ਇਸੇ ਨੂੰ ਕਬੀਰ ਕਹਿੰਦੇ ਨੇ ਦਰਮਾਂ ਦੇ ਠਾਂਡੇ ਦਰਬਾਰ ਤੁਜ ਬਿਨ ਸੁਰਤ ਕਰੇ ਕੋ ਮੈਰੀ ਦਰਸ਼ਨ ਦੀਜੇ ਖੋਲ ਕੇ ਵਾੜ ਕਿਹੜੇ ਦਰਵਾਜ਼ੇ ਕੋਈ ਬਾਹਰ ਦੇ ਦਰਵਾਜ਼ੇ ਨਹੀਂ ਇਹ ਪਸੰਤੀ ਤੱਕ ਪਹੁੰਚ ਗਿਆ ਉਸ ਅਵਸਥਾ ਦਾ ਜ਼ਿਕਰ ਕਰਦਾ ਹੈ ਇਹ ਅਨਾਹਦ ਨਾਦ ਸੁਣਨ ਲੱਗ ਪਿਆ। ਕਹਿੰਦੇ ਨੇ ਇਹ ਪ੍ਰਮਾਤਮਾ ਦੇ ਦਰ ਦੀ ਨੌਬਤ ਹੈ। ਰਾਜੇ ਮਹਾਰਾਜੇ ਬਾਦਸ਼ਾਹ ਲੋਕ ਆਪਣੇ ਦਰਵਾਜ਼ੇ ਤੇ ਸਵੇਰੇ ਸ਼ਾਮ ਨੌਬਤ ਵਜਾਉਂਦੇ ਸਨ। ਹਜ਼ੂਰ ਸਾਹਿਬ ਸਵੇਰੇ ਸ਼ਾਮ ਵਜਦੇਗੇ ਸ਼ਾਇਦ ਆਪਨੇ ਵਿੱਚੋਂ ਕਈਆਂ ਨੇ ਦਰਸ਼ਨ ਕੀਤੇ ਹਨ। ਦੋ ਨਗਾਰਚੀ ਬੈਠੇ ਹਨ ਸ਼ੈਰਾਈ ਵਜਦੀ ਹੈ। ਉਹਨੂੰ ਨੌਬਤ ਵਜਣਾ ਕਹਿੰਦੇ ਹਨ। ਏ λεਆ خیال ਸੰਤਾਂ ਤੋਂ ਹੈ ब्रह्मज्ञानीया ਤੋਂ ਭਈ ਪ੍ਰਮਾਤਮਾ ਦੇ ਦਰਵਾਜ਼ੇ ਤੇ ਨੌਬਤ ਵੱਜਦੀ ਹੈ जगमग ਜੋਤ ਅਨਹਦ ਧੁਨ ਗਾਜ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਅਨਹਦ ਦੀ ਧੁਨ ਵੱਜਦੀ ਹੈ ਐਸਾ ਮਨੁੱਖ ਸੁਣਨ ਲੱਗ ਪੈਂਦਾ ਹੈ ਤੋਂ ਐਸਾ ਮਨੁੱਖ ਦਰ ਤੱਕ ਪਹੁੰਚ ਗਿਆ ਨੌਬਤ ਦਰਵਾਜ਼ੇ ਤੇ ਵਜਾਂਦੇ ਨੇ ਬਾਦਸ਼ਾਹ ਲੋਗ ਨਵਾਬ ਲੋਗ ਦਰਵਾਜ਼ੇ ਤੇ ਹਜ਼ੂਰ ਸਾਹਿਬ ਵੀ ਪੌੜੀਆਂ ਦੇ ਚ ਨੌਬਤ ਵੱਜਦੀ ਹੈ ਦਰਵਾਜ਼ੇ ਤੇ ਦਰ ਤੇ ਇਹ ਪ੍ਰਤੀਕ ਚੁਣਿਆਂਗੇ ਜੈਸੇ ਧੁਨ ਪਸੰਦ ਕੀ ਤੱਕ ਪਹੁੰਚਦੀ ਹੈ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ ਪਰ ਐਸਾ ਮਨੁੱਖ ਕਹਿੰਦਾ ਪ੍ਰਭੂ ਤੇਰੀ ਆਵਾਜ਼ ਤੇ ਸੁਣਾਈ ਦੇ ਰਹੀ ਹੈ ਦੂਰੋਂ ਸੁਣਾਈ ਦੇ ਰਹੀ ਹੈ ਹੁਣ ਤੇਰੀ ਝਲਕ ਮਿਲੇ ਤੇਰੇ ਦੀਦਾਰ ਕਰਦੇ ਆ ਤਾਂ ਹੀ ਕਬੀਰ ਤੇ ਪ੍ਰਾਰਥਨਾ ਕਰਦੇ ਨੇ ਅਨਾਹਦ ਨਾਦ ਤੱਕ ਪਹੁੰਚਿਆ ਧਰਮਾਂ ਦੇ ਠਾਂਡੇ ਦਰਬਾਰ ਜੋ ਜਿਵੇਂ ਸੂਰਤ ਕਰੇ ਕੋ ਮੇਰੀ ਦਰਸ਼ਨ ਦੀਜੇ ਖੋਲ ਕੇਵਾ اے ਪ੍ਰਭੂ ਹੁਣ ਦਰਵਾਜ਼ਾ ਖੋਲ ਦਰ ਤੱਕ ਪਹੁੰਚ ਗਿਆ ਜੇ ਦੀ ਸੂਰਤ ਸ਼ਬਦ ਨਾਲ ਜੁੜ ਗਈ ਉਹ ਗੁਰੂ ਤੱਕ ਪਹੁੰਚ ਗਿਆ ਗੁਰੂ ਤੱਕ ਪਹੁੰਚਣਾ ਬੰਦੇ ਦਾ ਕਰਮ ਹੈ ਫਿਰ ਅੱਗੋਂ ਗੁਰੂ ਦਾ ਕੰਮ ਹੈ ਪ੍ਰਭੂ ਤੱਕ ਪਹੁੰਚਾਣਾ ਸਾਨੂੰ ਇਤਨੀ ਮਿਹਨਤ ਕਰਨੀ ਹੈ ਸੂਰਤ ਸ਼ਬਦ ਤੱਕ ਪਹੁੰਚੇ ਅਨਾਹਦ ਨਾਦ ਤੱਕ ਪਹੁੰਚੇ ਅੱਗੋਂ ਫਿਰ ਗੁਰੂ ਪਹੁੰਚਾ ਦਿੰਦਾ ਹੈ ਕੁਸ ਅਨਾਹਦ ਨਾਲ ਨਹੀਂ ਦਰਵਾਜ਼ੇ ਖੁੱਲ੍ਹਦੇ ਨੇ ਅਗਰ ਇੱਥੇ ਜਪ جاری ਰਹੇ ਔਰ ਜਪ ਘਟ ਜਾਂਦਾ ਹੈ ਕਿਉਂ ਮਨੁੱਖ ਅਨਾਹਦ ਦੀ ਧੁਨ ਦੇ ਜ਼ਿਆਦਾ ਮਸਤ ਰਹਿਣ ਲੱਗ ਪੈਂਦਾ ਹੈ ਧੁਨ ਅਗਰ ਗਹਿਰੀ ਚਲੀ ਗਈ ਤੇ ਨਾਭੀ ਨਾਲ ਟਕਰਾਈ ਨਾਭੀ ਪੂਰੀ ਖੁੱਲ ਜਾਏਗੀ ਜਲਦੀ ਜਲਦੀ ਮੈਂ ਬਿਆਨ ਕਰਨਾ ਨਾਭੀ ਦੋ ਹਾਲਤਾਂ ਦੇ ਪੂਰੀ ਖੁੱਲਦੀ ਹੈ ਇਕ ਉਦੋਂ ਜਦ ਆਖਰੀ ਪ੍ਰਾਣ ਨਾਭੀ ਦੇ ਚੋਂ ਨਿਕਲਦਾ ਹੈ ਆਯੁਰਵੇਦ ਆਚਾਰੀਆ ਮੰਨਦੇ ਨੇ ਆਖਰੀ ਪ੍ਰਾਣ ਨਾਭੀ ਦੇ ਚੋਂ ਦਾ ਹੈ ਹੱਥ ਦੇ ਚੋਂ ਪ੍ਰਾਣ ਨਿਕਲ ਗਏ ਹੱਥ ਸੁਨ ਹੋ ਗਏ ਜ਼ਬਾਨ ਦੇ ਚੋਂ ਨਿਕਲ ਗਏ ਜ਼ਬਾਨ ਸੁਨ ਹੋ ਗਈ ਅੱਖਾਂ ਚੋਂ ਨਿਕਲ ਗਏ ਹੁਣ ਅੱਖਾਂ ਨਹੀਂ ਦੇਖਦੀਆਂ ਪੈਰਾਂ ਚੋਂ ਪ੍ਰਾਣ ਨਿਕਲ ਗਏ ਪੈਰ ਸੁਰ ਹੋ ਗਏ ਪਰ ਬੰਦਾ ਜੇ ਜੀਉਂਦਾ ਹੈ ਆਖਰੀ ਪ੍ਰਾਣ ਨਾਭੀ ਦੇ ਚੋਂ ਦਾ ਹੈ ਉਹਨੂੰ ਕਹਿੰਦੇ ਨੇ ਆਜ ਕਾਲ ਖੁੱਲੇ ਤੇਰੀ ਗਾਂਠੜੀ ਅੱਜ ਕੱਲ ਤੇਰੀ ਨਾਭੀ ਗੰਡ ਖੁੱਲਣ ਵਾਲੀ ਖੁੱਲੇ ਮੌਤ ਦੇ ਸਮੇਂ ਖੁੱਲਦੀ ਹੈ ਜਦ ਖੁੱਲਦੀ ਹੈ ਤਾਂ ਸਰੀਰ ਦੀ ਹਾਲਤ ਇਹ ਹੁੰਦੀ ਹੈ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ ਸਣੇ ਲੋਕ ਕਹਿੰਦੇ ਨੇ ਗੰਡ ਖੁੱਲ ਗਈ ਨਾਭੀ ਖੁੱਲ ਗਈ ਆਖਰੀ ਪ੍ਰਾਣ ਰੁਕਸਤ ਇਹਦੇ ਨਾਲ ਸਰੀਰ ਦੀ ਮੌਤ ਹੋ ਜਾਂਦੀ ਹੈ ਪਰ ਜੈਸੇ ਧੁੰਨ ਨਾ ਵੀ ਨਾਲ ਟਕਰਾਂਦੀ ਏ ਉਦੋਂ ਵੀ ਨਾ ਵੀ ਪੂਰੀ ਖੁੱਲਦੀ ਏ ਸਰੀਰ ਦੀ ਹਾਲਤ ਤੇ ਉਹੀ ਬਣਦੀ ਏ ਜਿਹੜੀ ਮੌਤ ਦੇ ਸਮੇਂ ਬਣਦੀ ਹੱਥ ਮਰੋੜੇ ਤਨ ਕਪੇ ਸਿਆਉ ਹੋਵਾ ਸੇ ਇੱਥੇ ਸਰੀਰ ਦੀ ਮੌਤ ਨਹੀਂ ਆਉਂਦੀ ਮਨ ਦੀ ਮੌਤ ਹੋ ਜਾਂਦੀ ਏ ਮਨ ਪ੍ਰਮਾਤਮਾ ਬਣ ਜਾਂਦਾ ਏ ਮਨ ਤੋਂ ਜੋਤ ਸਰੂਪ ਹੈ ਆਪਣਾ ਮੋਲ ਪਛਾਨ ਇੱਥੇ ਆ ਕੇ ਕਈ ਘਬਰੰਦੇ ਨੇ ਉਹਨਾਂ ਨੂੰ ਜਿ ਦਿਸ ਦੇ ਜਿਵੇਂ ਗਾਇਆ ਸੀ ਵਾਕਈ ਪੁਰਾਣੇ ਸੰਸਕਾਰ ਪੁਰਾਣਾ ਢਾਂਚਾ ਅੱਜ ਤੱਕ ਜੋ ਹਜ਼ਾਰਾਂ ਜਨਮ ਹੋਏਨ ਜਿਸ ਡੰਗ ਨਾਲ ਜਿਵੇਂ ਸਭ ਖਤਮ ਹੁੰਦਾ ਹੈ ਹਰ ਕੇ ਨਾਮ ਕਬੀਰ ਉਜਾਗਰ ਜਨਮ ਜਨਮ ਕੇ ਪਾਟੇ ਕਾਗਰ ਉਹ ਜਨਮਾਂ ਜਨਮਾਂਤਰਾਂ ਦੇ ਅੰਦਰ ਜਿਹੜੇ ਕਾਗਜ਼ ਪੈ ਸਨ ਸਭ ਫਟ ਗਏ ਧਰਮ ਰਾਏ ਦਰ ਕਾਗਜ਼ ਫਾਰੇ ਜਨਾਨਕ ਲੇਖਾ ਸਮਝ ਅੰਦਰ ਉਹ ਸਾਰਾ ਲੇਖਾ ਪਿਆ ਜੈਸੇ ਉਹ ਫਟਦਾ ਹੈ ਤੇ ਮਨੁੱਖ ਨੂੰ ਇੰਜ ਲੱਗਦਾ ਜਿਵੇਂ ਮੇਰੀ ਮੌਤ ਹੋਣ ਲਈ ਕਈ ਮੁੜਦੇ ਨੇ ਇਸ ਤਰ੍ਹਾਂ ਮੈਂ ਦੇਖੇ ਨੇ ਘਬਰਾ ਕੇ ਆਖਰੀ ਸਟੇਜ ਤੋਂ ਮੁੜਦੇ ਨੇ ਘਬਰਾ ਕੇ ਭਈ ਤੇ ਮੌਤ ਆਉਣ ਲੱਗੀ ਸੀ ਸੀਸ ਗੰਝ ਸਾਹਿਬ ਦੇ ਚ ਅਜਦ ਮੈਂ ਆਣ ਲਗਾ ਮੈਨੂੰ ਲਾਲਬਨ ਇਹ ਹੁਣ ਚੌਥਾ ਹਫਤਾ ਹੋਣ ਲੱਗਾ ਹਰਿਆਣਾ ਨਾਰਨੌਲ ਤੋਂ ਇੱਕ ਮਾਤਾ ਆਈ ਉਹਦੇ ਨਾਲ ਉਹਦਾ ਪਤੀ ਆਇਆ ਦੋ ਬੱਚੇ ਸਨ ਛੋਟੇ ਛੋਟੇ ਆਖੇ ਮੈਨੂੰ ਕਹਿਣ ਲੱਗੇ ਗੈਣੀ ਜੀ ਹਰਿਆਣਵੀ ਬੋਲਦੀ ਸੀ ਹਿੰਦੀ ਵੇ ਤੁਹਾਡੀ ਰੋਜ਼ ਦੀ ਕਥਾ ਜੋ ਟੀਵੀ ਤੇ ਹੁੰਦੀ ਹੈ ਮੈਂ ਸੁਣ ਕੇ ਜਪ ਕਰਨ ਲੱਗ ਪਈ ਸੀ ਤੇ ਮੇਰੀ ਤੇ ਮੌਤ ਹੋਣ ਲੱਗੀ ਸੀ ਮੈਂ ਕਹਾਂ ਨਹੀਂ ਮੌਤ ਮੰਨਦੀ ਹੋਣੀ ਸੀ ਤੂੰ ਮੌਕਾ ਗਵਾ ਦਿੱਤਾ ਰੋਈ ਵੀ ਜਾਵੇ ਬੜੀ ਕਹਿੰਦੇ ਮੈਂ ਤਿੰਨ ਦਿਨ ਦੀ ਕਰ ਨਹੀਂ ਰਹੀ ਤੁਹਾਡਾ ਰਸ ਵੀ ਨਹੀਂ ਹੈ ਮੈਂ ਦੁਖੀ ਹਾਂ ਬੜੀ ਪਰ ਮੇਰੀ ਤੇ ਮੌਤ ਆਉਣ ਲੱਗੀ ਸੀ ਮੈਂ ਉਹਨੂੰ ਸਮਝਾਇਆ ਮਨ ਦੀ ਮੌਤ ਆਉਣ ਲੱਗੀ ਸੀ ਬੀਜ ਜਦ ਮਿਟਦਾ ਹੈ ਤੇ ਦਰਖਤ ਬਣ ਜਾਂਦਾ ਹੈ ਮਨ ਜਦ ਮਿਟਦਾ ਹੈ ਤਾਂ ਪਰਮਾਤਮਾ ਬਣ ਜਾਂਦਾ ਹੈ ਮਿਟਣ ਤੋਂ ਜ਼ਰੂਰ ਲੱਗੇ ਸੀ ਪਰ ਪ੍ਰਮਾਤਮਾ ਹੋ ਜਾਣੀ ਸੀ ਇੱਥੇ ਆ ਕੇ ਕਈ ਘਬਰਾ ਜਾਂਦੇ ਨੇ ਅਗਰ ਪਤਾ ਨਾ ਹੋਵੇ ਬੋਧ ਨਾ ਹੋਵੇ ਬੋਧ ਵੀ ਹੋਵੇ ਤਾਂ ਵੀ ਉਹ ਜਿਹੜੀ ਹਾਲਤ ਬਣਦੀ ਹੈ ਨਾ ਸਿਆਉ ਹੋਵਾ ਸਿਹਤ ਤਨ ਦੇ ਤੇ ਸਿਆਹੀ ਛਾ ਜਾਂਦੀ ਹੈ ਫਿਰ ਚਿਟਾਈ ਹੂ ਬਹੁਤ ਆਖਰੀ ਜਪਦੀ ਹਾਲਤ ਦੇ ਚ ਵੀ ਮਨ ਦੇ ਚ ਇਸ ਤਰ੍ਹਾਂ ਹੁੰਦਾ ਕਿ ਕਾਲਖ ਜਿਹਾ ਸਾਹਮਣੇ ਆ ਜਾਂਦੀ ਮਨ ਨੂੰ ਘਬਰਾ ਜਾਂਦਾ ਹੈ ਅਗਰ ਬੋਧ ਹੋਵੇ ਇਹ ਅਭਿਆਸੀਆਂ ਨੂੰ ਸਮਝਾਇਆ ਜਾਂਦਾ ਹੈ ਤਾਂ ਕਿ ਉਸ ਸਮੇਂ ਘਬਰਾ ਨਾ ਜੈਸੇ ਕੋਈ ਘਬਰਾਇਆ ਨਹੀਂ ਠੀਕ ਹੈ ਜੋ ਕੁਝ ਹੁੰਦਾ ਹੈ ਹੋਣ ਦ ਗੰਡ ਪੂਰੀ ਖੁੱਲ ਜਾਂਦੀ ਹੈ ਸਰੀਰ ਤੇ ਜ਼ਿੰਦਾ ਰਹਿੰਦਾ ਹੈ ਮਨ ਦੀ ਮੌਤ ਹੋ ਜਾਂਦੀ ਹੈ ਐਸਾ ਮਨੁੱਖ ਫਿਰ ਵਾਹਿਗੁਰੂ ਵਾਹਿਗੁਰੂ ਨਹੀਂ ਜਪਦਾ ਕਿਉਂ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾਲ ਉਹਦੇ ਰੋਮ ਰੋਮ ਦੇ ਚਲਦਾ ਹੈ ਗੁਰਮੁਖ ਰੋਮ ਰੋਮ ਹਰਦੇ ਹੈ ਉਦੀ ਹਰ ਰੋਮ ਰਸਨਾ ਬਣ ਜਾਂਦੀ ਐਸੇ ਸੂਰਤ ਦੇ ਚ ਉਹ ਕਹਿ ਸਕਦਾ ਮੈਂ ਤੇ ਪ੍ਰਮਾਤਮਾ ਹੋ ਗਿਆ ਬੂੰਦ ਸਾਗਰ ਹੋ ਗਈ ਸਾਗਰ ਦੇ ਚ ਲੀਨ ਹੋ ਗਈ ਬੂੰਦ ਨਹੀਂ ਰਹੀ ਗੰਗਾ ਉਤਨੇ ਚਿਰ ਤੱਕ ਗੰਗਾ ਜਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਈ ਥੇਮ ਉਤਨੇ ਚਿਰ ਤੱਕ ਥੇਮ ਹੈ ਜਿਤਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਹੋਇਆ ਦਜਲਾ ਫਰਾਤ ਉਤਨੇ ਚਿਰ ਤੱਕ ਦਜਲਾ ਤੇ ਫਰਾਤ ਹੈ ਜਿਤਨੇ ਚਿਰ ਤੱਕ ਸਾਗਰ ਦੇ ਚ ਲੀਨ ਨਹੀਂ ਸਤਲੁਜ ਬਿਆਸ ਉਤਨੇ ਚਿਰ ਤੱਕ ਸਤਲੁਜ ਬਿਆਸ ਹੈ ਜਿੰਨੇ ਚਿਰ ਤੱਕ ਸਾਗਰ ਦੇ ਚ ਲਹਿਨ ਨਹੀਂ ਹੋਇਆ ਸਾਗਰ ਦੇ ਚ ਲਹਿਨ ਹੋ ਕੇ ਬਿਆਸ ਵੀ ਗਿਆ ਸਤਲੁਜ ਵੀ ਗਿਆ ਗੰਗਾ ਵੀ ਗਈ ਜਮਨਾ ਵੀ ਗਈ ਦਜਲਾ ਵੀ ਗਿਆ ਫਰਾਤ ਵੀ ਗਈ ਨੀਲਨਦੀ ਵੀ ਗਈ ਥੇਮ ਵੀ ਖਤਮ ਹੋ ਗਿਆ ਸਾਗਰੀ ਸਾਗਰ ਹੈ ਬੂੰਦ ਪ੍ਰਮਾਤਮਾ ਹੋ ਜਾਂਦੀ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੋਲ ਪਛਾਣ ਭਾਰਤ ਦੇ ਚ ਐਸਾ ਦਾਵਾ ਕਰਦੇ ਰਹਨੇ ਕਬੀਰ ਨੇ ਦਾਵਾ ਕੀਤਾ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੇ ਰਾਮ ਕਵੀਰਾ ਇਕ ਬਏ ਹੈ ਕੋਏ ਨਾ ਸਕੇ ਪਛਾਨੇ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ ਨਾਨਕ ਲੇਨ ਭਯੋ ਗੋਬਿੰਦ ਸੇਵ ਜਿਉ ਪਾਣੇ ਸੰਗ ਪਾਣੇ ਇਸਲਾਮੇ ਦੁਨੀਆ ਛੋਇਆ ਮਨਸੂਰ ਪਰ ਇਸਲਾਮ ਇਸਨੂੰ ਬਰਦਾਸ਼ਤ ਨਹੀਂ ਕਰਦਾ ਇਸ ਤਰ੍ਹਾਂ ਕੋਈ ਆਖੇ ਮੈਂ ਸੱਚ ਹੋ ਗਿਆ ਬਰਦਾਸ਼ਤ ਨਹੀਂ ਕਰਦਾ ਜ਼ੁਨੈਦ ਦਾ ਚੇਲਾ ਸੀ ਇਹ ਮਨਸੂਰ ਕਹਰਾ ਦੀ ਗੱਲ ਹੈ ਮਿਸਰ ਦਾ ਕਾਰਾ ਇਕ ਦਿਨ ਇਹਦੀ ਗੰਢ ਖੁੱਲ ਗਈ। ਅਭਿਆਸੀ ਬੜਾ ਸੀ। ਸਾਰੀ ਸਾਰੀ ਰਾਤ ਅੱਲਾਹ ਹੋ ਅੱਲਾਹ ਹੋ ਅੱਲਾਹ ਹੋ ਜਪਦਾ ਸੀ ਖੇਡ ਬਣ ਕੇ। ਮੁਰਸ਼ਿਦ ਇਸ ਦਾ ਕੋਲ ਬੈਠਾ ਸੀ। ਜੈਸੇ ਨਾਭੀ ਪੂਰੀ ਖੁੱਲੀ ਨਾ ਉੱਚੀ ਆਵਾਜ਼ ਨਾਲ ਕਹਿਣ ਲੱਗਾ ਅਨਲ ਹਕ ਅਨਲ ਹਕ ਹਕ ਕਹਿੰਦ ਨੇ ਸੱਚ ਨੂੰ ਮੈਂ ਸੱਚ ਹੋ ਗਿਆ ਮੈਂ ਸੱਚ ਹੋ ਗਿਆ ਮੈਂ ਖੁਦਾ ਹੋ ਗਿਆ। ਮੈਂ ਰਾਮ ਦਾ ਰੂਪ ਹੋ ਗਿਆ। ਰਾਮ ਕਬੀਰਾ ਇੱਕ ਬਈ ਇੰਜ ਕਹਿ ਉਠਾ ਇਹਦਾ ਜਿਹੜਾ ਮੁਰਸ਼ਦ ਸੀ ਕਹਿਣ ਲੱਗਾ ਅੱਜ ਆਖਿਆ ਹੀ ਫਿਰਨਾ ਆਖੀ ਠੀਕ ਹੈ ਅੱਜ ਤੂੰ ਸਰੂਰ ਵਿੱਚ ਕਹਿ ਗਏਂ ਫਿਰਨਾ ਆਖੀ ਕਾਰਨ ਇਸਲਾਮ ਦੇ ਵਿੱਚ ਕਾਫਰ ਕਹਿੰਦੇ ਇਹ ਖੁਦਾ ਦੀ ਬਰਾਬਰੀ ਕਰਦਾ ਹੈ ਪਰ ਕੌਣ ਦੱਸੇ ਹੁਣ ਗੰਗਾ ਜਦ ਸਾਗਰ ਵਿੱਚ ਮਿਲੇਗੀ ਤਾਂ ਹੋਏਗੀ ਸਾਗਰ ਜਪ ਜਪ ਕੇ ਪ੍ਰਮਾਤਮਾ ਦਾ ਨਾਮ ਮੁਨਖ ਹੋਏਗਾ ਪ੍ਰਮਾਤਮਾ ਹਰ ਕਾ ਭਗਤ ਸੋ ਹਰ ਹੀ ਜਿਆ ਸੰਤ ਰਾਮ ਮੈਂ ਵੇਦ ਕਛ ਨਾ ਇੱਕ ਜਨ ਕਈ ਮੈਂ ਲਾਖ ਕਰੋਰੀ ਖੈਰ ਮੁਖਤਸਰ ਮੈਂ ਅਰਜ਼ ਕਰਾਂ ਜ਼ੁਨੇਦ ਕਹਿਣ ਲੱਗਾ ਤੈਨੂੰ ਪਤਾ ਹੈ ਕਾਫਰ ਦੀ ਸਜ਼ਾ ਸਜ਼ਾਏ ਮੌਤ ਹੈ ਤੋ ਫਿਰ ਨਾ ਖੇ ਮਨਸੂਰ ਕਹਿੰਦਾ ਅੱਛਾ ਮੇਰੇ ਮੁਰਸ਼ਿਦ ਨਹੀਂ ਆਖਾਂਗਾ ਨਹੀਂ ਆਖਾਂਗਾ ਜ਼ੁਨੇਦ ਕਹਿੰਦਾ ਨਹੀਂ ਮੈਂ ਤੇਰੇ ਸੁਭਾਅ ਨੂੰ ਜਾਣਦਾ ਤੋ ਖੁਦਾ ਦੀ ਕਸਮ ਚੁੱਕ ਨਹੀਂ ਕਹੇਗਾ ਨਹੀਂ ਕਹੇਗਾ ਅਗਰ ਕਹੇਗਾ ਤੇ ਸਿਰਫ ਡੇਰੇ ਦੇ ਵਿੱਚ ਮੇਰੇ ਆਸ਼ਰਮ ਦੇ ਚ ਡੇਰੇ ਤੋਂ ਬਾਅਦ ਨਹੀਂ ਕਹੇਗਾ ਕਿਧਰੇ ਵੀ ਨਹੀਂ ਕਹੇਗਾ ਹੱਥ ਜੋੜ ਕੇ ਕਿਉਂਕਿ ਮੁਰਸ਼ਿਦ ਨੇ ਕਿਹਾ ਕਸਮੇ ਖੁਦਾ ਨਹੀਂ ਕਮਾਣਾ ਨਹੀਂ ਕਮਾਣਾ 10-12 ਦਿਨ ਲੰਗਾਇ ਕਾਰਾ ਦੇ ਨਵਾਬ ਨੇ ਕਿਧਰੇ ਫਕੀਰਾਂ ਦੀ ਰੋਟੀ ਆਖੀ ਜਿਹਨੂੰ ਬ੍ਰਹਮ ਬੋਜ ਕਹਿੰਦੇ ਨੇ ਜਿਹਨੂੰ ਕਹਿੰਦੇ ਨੇ ਸਾਧੂ ਸੰਤਾਂ ਦਾ ਲੰਗਰ ਪੰਜ ਪਿਆਰਿਆਂ ਨੂੰ ਲੰਗਰ ਛਕਾਣਾ ਜਿਵੇਂ ਸਾਡੇ ਚ ਮਰਿਆਦਾ ਹੈ ਉਹਨਾਂ ਦੇ ਵਿੱਚ ਹੀ ਹੈ ਫਕੀਰਾਂ ਨੂੰ ਲੰਗਰ ਛਕਾਣਾ ਕਾਰਾ ਦੇ ਜਿਹੜੇ ਵੱਡੇ ਵੱਡੇ ਫਕੀਰ ਸਨ ਸਾਰਿਆਂ ਨੂੰ ਦਾਵਤ ਨਾਮੇ ਭੇਜਿਆ ਗਿਆ ਔਰ ਆਖਿਆ ਗਿਆ ਸਾਰੇ ਪਹੁੰਚੋ ਅੱਜ ਸ਼ਾਮ ਨੂੰ ਅੰਦਾਜ਼ਨ ਇਤਿਹਾਸ ਦੇ ਚਾਹ ਸਹ ਪੰਜਾਬ 55 ਦੇ ਕਰੀਬ ਸਨ ਜ਼ੁਨੈਦ ਨੂੰ ਵੀ ਉੱਚੇ ਚਾਏ ਦਾਵਤ ਨਾਮਾ ਆਇਆ ਵੀ ਪਹੁੰਚਣਾ ਕਿਉਂਕਿ ਜ਼ੁਨੈਦ ਵੱਡੇ ਫਕੀਰਾਂ ਚ ਗਿਣਿਆ ਜਾਂਦਾ ਸੀ ਜਿਉਂ ਚੱਲ ਕੇ ਤਿਆਰ ਹੋ ਕੇ ਚੱਲਣ ਲੱਗਾ ਨਾ ਤੇ ਕਹਿਣ ਲੱਗਾ ਬੇਟਾ ਮਨਜ਼ੂਰ ਰੋਟੀ ਤੇ ਤੂੰ ਵੀ ਖਾਣੀ ਹੋਣੀ ਹੈ ਤੇ ਹਰ ਇੱਕ ਨੇ ਇੱਕ ਇੱਕ ਦੋ ਦੋ ਚੇਲੇ ਲੈ ਜਾਣੇ ਨੇ ਮੈਂ ਹੋਰ ਤੇ ਕਿਸੇ ਨੂੰ ਨਹੀਂ ਲੈ ਜਾਣਾ ਤੂੰ ਚੱਲ ਮੇਰੇ ਨਾਲ ਚੱਲ ਪਿਆ ਹੁਣ ਇਤਨੇ ਸਾਰੇ ਫਕੀਰ ਬੈਠੇ ਉਹਨਾਂ ਦੇ ਵਿੱਚਕਾਰ ਬਾਦਸ਼ਾਹ ਬੈਠਾ ਸੀ ਦਸਤਰਖਾਨ ਐਨ ਗੋਲ ਦਾਇਰਾ ਜਿਵੇਂ ਇਸਲਾਮੀ ਟੰਗ ਹੈ ਸਾਰਿਆਂ ਦੇ ਅੰਦਰੋਂ ਭਾਂਡੇ ਰੱਖੇ ਜਾ ਰਹੇ ਸੰਸਾਰਿਆਂ ਦੇ ਗੁੱਸੇ ਮੈਂ ਸਮਤ ਕਰਦਾ ਇਤਨੇ ਫਕੀਰ ਉਹਨਾਂ ਤੇ ਗੱਲ ਤੇ ਰੱਬ ਦੀ ਚਲੇਗੀ ਨਾ ਖੁਦਾ ਦੀ ਚਲੇਗੀ ਵਾਰੀ ਵਾਰੀ ਸਾਰੇ ਰੱਬ ਦੀ ਗੱਲ ਕਰ ਰਹੇ ਨੇ ਪਰ ਸੁਨੈਦ ਜਦ ਰੱਬ ਦੀ ਗੱਲ ਕਰਦਾ ਸੀ ਉਦੋਂ ਹੀ ਗੱਲ ਕਰਦਾ ਸੀ ਜਦ ਉਹਦੇ ਮਨ ਦੀ ਤਿਆਰੀ ਨਾ ਹੋਵੇ ਤਿਆਰੀ ਹੋਵੇ ਜਦ ਤਿਆਰੀ ਨਾ ਹੋਵੇ ਸਾਫ਼ ਕਹਿ ਦਿੰਦਾ ਸੀ ਮੈਂ ਨਹੀਂ ਕਹਿਣਾ ਅੱਜ ਮੇਰਾ ਮਨ ਤਿਆਰ ਨਹੀਂ ਹੈ ਤੇ ਮਨ ਤਿਆਰ ਨਹੀਂ ਐਵੇਂ ਜ਼ੁਬਾਨ ਨਾਲ ਮੈਂ ਨਹੀਂ ਕਹਿਣਾ ਚਾਹੁੰਦਾ ਜਦ ਵਾਰੀ ਆਈ ਸੁਨੈਦ ਦੀ ਉਸ ਦਿਨ ਮਨ ਉਸ ਦਾ ਤਿਆਰ ਸੀ ਇਤਨੇ ਫਕੀਰਾਂ ਨੂੰ ਦੇਖ ਕੇ ਵਾਈਬ੍ਰੇਸ਼ਨ ਇਸ ਤਰ੍ਹਾਂ ਦੀ ਬਣ ਜਾਂਦੀ ਹੈ ਉਨੇ ਜਦ ਗਹਿਰਾਈ ਚ ਗੱਲਾਂ ਕਹਿਣੀਆਂ ਸ਼ੁਰੂ ਕੀਤੀਆਂ ਕੋਲ ਬੈਠਾ ਸੀ मंसूर ਨਿਕਲ ਗਿਆ ਅਨਲ ਹਕ ਅਨਲ ਹਕ ਅਨਲ ਹਕ ਕਾਜ਼ੀ ਵੀ ਬੈਠਾ ਨਵਾਬ ਵੀ ਬੈਠਾ ਗੁੱਸੇ ਚ ਆਇਆ ਨਵਾਬ ਜ਼ੁਨੈਦ ਨੂੰ ਕਹਿੰਦਾ ਕਾਫਰ ਨਾਲ ਰੱਖਿਆ ਤੂੰ ਕਿ ਚੇਲੇ ਕੇ ਹੀ ਰਖੈਨ ਕਾਫਰ ਰਖੈਨ ਤੂੰ ਕਾਫਰ ਨੂੰ ਇੱਥੇ ਲੈ ਕੇ ਆਇਆ ਮੇਰਾ ਸਾਰਾ ਇਹ ਧਾਰਮਿਕ ਸਮਾਗਮ ਤੂੰ ਭ੍ਰਸ਼ਟ ਕਰ ਦਿੱਤਾ ਕਾਫਰ ਨੂੰ ਲੈਨ ਮਨਸੂਰ ਪਕੜਿਆ ਗਿਆ ਮੁਖਤਸਰ ਮਹਿਰਜ਼ ਕਰਾ 15 ਦਿਨ ਉਸ ਤੇ ਮੁਕਦਮਾ ਚੱਲਿਆ 16ਵੇਂ ਦਿਨ ਸਜ਼ਾ ਸੁਣਾਈ ਗਈ ਨੂੰ ਸੂਲੀ ਤੇ ਚਾੜਾ ਤੇ ਸੂਲੀ ਤੇ ਚਾੜਨ ਤੋਂ ਪਹਿਲੇ ਪੱਥਰ ਵੀ ਮਾਰੋ ਬਸ ਆਖਰੀ ਘਟਨਾ ਮੈਂ ਤੁਹਾਡੇ ਸਾਹਮਣੇ ਬਿਆਨ ਕਰਾਂ ਫਿਰ ਕਿਸੇ ਵਕਤ ਬਾਅਦ ਵਿੱਚ ਜਿਸ ਵਕਤ ਇਸ ਨੂੰ ਸੂਲੀ ਤੇ ਚਾੜਨ ਵਾਸਤੇ ਲੈ ਜਾ ਰਹੇ ਨੇ ਹਜ਼ਾਰਾਂ ਦਾ ਇਕੱਠ ਉਦੋਂ ਜ਼ੁਨੈਦ ਵੀ ਪਹੁੰਚਿਆ ਇਸ ਵੇੜ ਦੇ ਵਿੱਚ ਮਨਸੂਰ ਦੇ ਕੋਲ ਗਿਆ ਉਨੇ ਜਿਹੜੇ ਬੋਲ ਕਹੇ ਨੇ ਬੜੇ ਕੀਮਤੀ ਨੇ ਮਨਸੂਰ ਇਹ ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਪਾਗਲਪਨ ਹੈ ਪਾਗਲਪਨ ਗੁਨਾਹਗਾਰਾਂ ਦੀ ਭੀੜ ਵਿੱਚ ਇਤਨਾ ਪੁਨੀਤ ਹੋ ਜਾਣਾ ਇਤਨਾ ਸਵਾਭਿਸ਼ੀਲ ਹੋ ਜਾਣਾ ਇਹ ਵੀ ਇੱਕ ਗੁਨਾਹ ਹੈ ਮੈਨੂੰ ਇਸ ਤਰ੍ਹਾਂ ਲੱਗਦਾ ਭੀੜ ਪਾਗਲਾਂ ਦੀ ਸਿਆਣਾ ਤੋਂ ਇੱਕ ਮੈਂ ਨਹੀਂ ਬਚਾ ਸਕਦਾ ਤੈਨੂੰ ਨਹੀਂ ਬਚਾ ਸਕਦਾ ਮਨਸੂਰ ਵੀ ਕਹਿੰਦਾ ਮੇਰੇ ਮੁਰਸ਼ਿਦ ਮਰੇ ਹੋਏ ਨੂੰ ਕੀ ਬਚਾਣਾ ਸਰੀਰ ਤੇ ਹੈ ਹੀ ਮੁਰਦਾ ਇਹਨੂੰ ਕੀ ਬਚਾਣਾ ਤੇ ਮਨਸੂਰ ਨੂੰ ਕੌਣ ਮਾਰ ਸਕਦਾ ਜੁਨੈਦ ਕੋਲ ਗੱਲ ਰਹੀ ਨਹੀਂ ਗਈ ਕਹਿੰਦੇ ਗੱਲ ਸੁਣ ਤੂੰ ਖੁਦਾ ਦੀ ਕਸਮ ਚੁੱਕੀ ਸੀ ਅਨਲ ਹੱਕ ਨਹੀਂ ਕਵਾਂਗਾ ਤੂੰ ਕਿਹਾ ਮੈਂ ਤੇਰੇ ਤੇ ਗਿਲਾ ਕਰਨ ਵੀ ਆਇਆ ਤੂੰ ਖੁਦਾ ਦੀ ਕਸਮ ਕਿਉਂ ਤੋੜੀਏ ਬਸ ਇਤਨਾ ਮੈਂ ਇਹ ਵੀ ਪੁੱਛਣਾ ਹੈ ਠੀਕ ਹੈ ਇਸ ਤੋਂ ਬਾਅਦ ਤੂੰ ਰਹੇਗਾ ਨਹੀਂ ਮੈਂ ਇਹ ਪੁੱਛਣਾ ਚਾਹੁੰਦਾ ਤੂੰ ਖੁਦਾ ਦੀ ਕਸਮ ਕਿਉਂ ਤੋੜੀਏ ਅੱਖਾਂ ਭਰੀਆਂ ਨੇ ਮਨਸੂਰ ਦੀਆਂ ਐ ਮੇਰੇ ਮਰਸ਼ਦ ਮੈਂ ਕੌਣ ਆਉਣਾ ਖੁਦਾ ਦੀ ਕਸਮ ਤੋੜਨ ਵਾਲਾ ਤੇ ਜੇ ਖੁਦਾ ਹੀ ਆਖਣ ਲੱਗ ਪਵੇ ਅਨਲ ਹਕ ਅਨਲ ਹਕ ਤੋ ਵਿਚਾਰਾ ਮਨਸੂਰ ਕੀ ਕਰੇ ਕਹਿੰਦੇ ਨੇ ਉਸ ਦਿਨ ਇਸਲਾਮੀ ਦੁਨੀਆ ਚ ਇਹ ਘਟਨਾ ਘਟੇ ਜ਼ੁਨੇਦ ਨੇ ਆਪਣਾ ਮਸਤਕ ਆਪਣੇ ਚੇਲੇ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਠੀਕ ਕਹਿੰਦਾ ਹੈ ਖੁਦਾ ਬੋਲੇ ਤੂੰ ਨਹੀਂ ਬੋਲੇਗਾ ਸਾਚ ਭਾਇਓ ਅਨਕਤੇ ਨਾ ਜਾਈ ਕਬੀਰ ਕਹਿੰਦੇ ਨੇ ਨਾ ਹਨ ਇਕ ਲੀਨ ਭਾਇਓ ਗੋਵਿੰਦ ਸਿਉ ਜਿਉ ਪਾਣੀ ਸੰਗ ਪਾਣੀ ਮਨੁਖ ਦਾ ਗੋਬਿੰਦ ਹੋਣਾ ਹੀ ਭਵਿਸ਼ ਹੈ ਗੋਬਿੰਦ ਜਿ ਗੋਬਿੰਦ ਹੋਣਾ ਹੀ ਭਵਿਸ਼ ਹੈ ਹੋਰ ਕੋਈ ਭਵਿਸ਼ ਨਹੀਂ ਹੈ ਜਿੱਥੋਂ ਆਇਆ ਜਿੱਤ ਦੁਆਰੇ ਉਬਰੇ ਤਿੱਥੇ ਲਿਓ ਉਵਾਰ ਆਇਆ ਗੋਬਿੰਦ ਤੇ ਗੋਬਿੰਦ ਤੱਕ ਪਹੁੰਚਾਈ ਤੇ ਯਾਤਰਾ ਸਫਲ ਹੈ ਨਹੀਂ ਤੇ ਨਹੀਂ ਸਫਲ ਸਫਲ ਭਾਈ ਸਫਲ ਯਾਤਰਾ ਆਮਣ ਜਾਣ ਰਹੇ ਮਿਲੇ ਸਾਦਾ